ਤੁਸੀਂ ਜੁੜੇ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਹੈ। ਬੀਤੇ ਕੁਝ ਸਮਾਂ ਪਹਿਲਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੇ ਵਿੱਚ ਧਰਨਾਕਾਰੀਆਂ ਅਤੇ ਪੁਲਿਸ ਦੇ ਵਿਚਕਾਰ ਟਕਰਾਅ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਜੋ ਕਿ ਮਾਮਲਾ ਹੁਣ ਭਖਦਾ ਫੇਰ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਚੰਦਭਾਨ ਐਕਸ਼ਨ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ 12 ਤਰੀਕ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕਰਕੇ ਪੱਕਾ ਮੋਰਚਾ ਲਾਇਆ ਗਿਆ ਹੈ। ਜਿਹਦੇ ਚੱਲਦਿਆਂ ਅੱਜ ਚੰਦਭਾਨ ਐਕਸ਼ਨ ਕਮੇਟੀ ਦੇ ਸੱਦੇ ਦੇ ਉੱਪਰ ਸਮੂਹ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਡੀਸੀ ਦਫ਼ਤਰ ਬਾਹਰ ਪ੍ਰਦਰਸ਼ਨ ਕੀਤਾ ਗਿਆ ਅਤੇ ਪੱਕੇ ਮੋਰਚੇ ਦਾ ਐਲਾਨ ਕੀਤਾ ਗਿਆ। ਤੁਸੀਂ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਆਗੂ ਇਸ ਪੱਕੇ ਮੋਰਚੇ ਬਾਰੇ।
ਅੱਜ ਜੋ ਪਿਛਲੇ ਸਮੇਂ ਦੌਰਾਨ ਚੰਦਭਾਨ ਦੇ ਵਿੱਚ ਘਟਨਾ ਵਾਪਰੀ ਸੀ, ਚੰਦਭਾਨ ਦੇ ਹੀ ਇੱਕ ਧਨਾਢ ਵਿਅਕਤੀ ਵੱਲੋਂ ਜਿਹੜਾ ਮਜ਼ਦੂਰਾਂ ਦੇ ਉੱਪਰ ਜਿਹੜਾ ਗੋਲੀਆਂ ਚਲਾਈਆਂ ਗਈਆਂ ਸੀ, ਉਹਨਾਂ ਤੇ ਹੱਤਿਆਚਾਰ ਕੀਤਾ ਗਿਆ ਸੀਗਾ। ਉਹ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜਾ ਲਗਾਤਾਰ ਪ੍ਰਸ਼ਾਸਨ ਜਿਹੜੀ ਉਹ ਟਾਲ ਮਟੋਲ ਕਰ ਰਿਹਾ ਸੀ ਉਹਨਾਂ ਗੱਲਾਂ ਤੋਂ, ਜਿਹੜੀਆਂ ਗੱਲਾਂ ਐਕਸ਼ਨ ਕਮੇਟੀ ਨਾਲ ਮੰਨੀਆਂ ਹੋਈਆਂ ਸੀਗੀਆਂ ਪ੍ਰਸ਼ਾਸਨ ਨੇ। ਅੱਜ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜਾ ਐਸਐਸਪੀ ਫਰੀਦਕੋਟ ਦੇ ਦਫ਼ਤਰ ਅੱਗੇ ਜਿਹੜਾ ਉਹ ਧਰਨਾ ਲਾਇਆ ਗਿਆ। ਐਕਸ਼ਨ ਕਮੇਟੀ ਦੀ ਅਗਵਾਈ ਦੇ ਵਿੱਚ ਵੱਖ-ਵੱਖ ਕਿਸਾਨ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ ਤੇ ਅਸੀਂ ਤਾਂ ਲਗਾਤਾਰ ਹੀ ਐਕਸ਼ਨ ਕਮੇਟੀ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਰੱਖਦੇ ਰਹੇ ਹਾਂ ਕਿ ਜਿਹੜੇ ਲੋਕਾਂ ਨੇ ਮਜ਼ਦੂਰਾਂ ਉੱਪਰ ਗੋਲੀਆਂ ਚਲਾਈਆਂ ਨੇ, ਉਹਨਾਂ ਤੇ ਜਦੋਂ ਐਸਸੀ ਐਸਟੀ ਐਕਟ 307 ਦਾ ਪਰਚਾ ਦਰਜ ਹੋ ਗਿਆ, ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ? ਚਲੋ, ਦੋ ਜਿਹੜੇ ਵਿਅਕਤੀ ਉਹਨਾਂ ਚੋਂ ਗਮਦੂਰ ਤੇ ਜੈਜੀ ਜਿਹੜਾ ਉਹ ਹਾਈ ਕੋਰਟ ਦਾ ਉਹਨਾਂ ਨੇ ਰੁਖ ਕੀਤਾ ਸੀ, ਉਹਨਾਂ ਦੀ ਤਰੀਕ ਆ ਸ਼ਾਇਦ 23 ਮਈ ਆ ਤੇ ਉਹ ਉਦੋਂ ਤੱਕ ਜਿਹੜਾ ਪ੍ਰਸ਼ਾਸਨ ਉਹਨੂੰ ਉਡੀਕ ਸਕਦਾ, ਪਰ ਜਿਹੜੇ ਬਾਕੀ ਲੋਕ ਆ, ਜਿਹੜੇ ਹੋਰ ਵੀ ਵਿਅਕਤੀ ਗੋਲੀਆਂ ਚਲਾਉਂਦੇ ਸੀਗੇ, ਉਸ ਕੇਸ ਦੇ ਵਿੱਚ ਹੋਰ ਸ਼ਾਮਲ ਆ, ਪੁਲਿਸ ਉਹਨਾਂ ਨੂੰ ਵੀ ਨਹੀਂ ਫੜ ਰਹੀ। ਫੜ ਇਸ ਕਰਕੇ ਨਹੀਂ ਰਹੀ ਕਿ ਜਿਹੜਾ ਉੱਥੋਂ ਦਾ ਲੋਕਲ ਐਮਐਲਏ ਆ ਮੋਲਕ ਸਿੰਘ, ਉਹ ਐਸਐਸਪੀ ਜਿਹੜਾ ਫਰੀਦਕੋਟ ਦੀ ਆ, ਉਹਨੂੰ ਲਗਾਤਾਰ ਜਿਹੜਾ ਉਹ ਦਬਾਅ ਪਾ ਰਿਹਾ ਕਿ ਜਿਹੜਾ ਦੋਸ਼ੀ ਧਿਰ ਆ, ਜਿਹੜੇ ਕਿ ਗਮਦੂਰ ਤੇ ਜੈਜੀ, ਉਹਨਾਂ ਦਾ ਕੋਈ ਵੀ ਬੰਦਾ ਨਾ ਗ੍ਰਿਫਤਾਰ ਕੀਤਾ ਜਾਵੇ। ਪੁਲਿਸ ਇਸੇ ਕਰਕੇ ਜਿਹੜੀ ਉਹ ਸਰਕਾਰ ਦੇ ਦਬਾਅ ਹੇਠ ਚੱਲ ਰਹੀ ਆ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਕਰਨ ਲਈ ਤਿਆਰ ਨਹੀਂ ਗੀ। ਅੱਜ ਅਸੀਂ ਲਗਾਤਾਰ ਧਰਨਾ ਲਾਉਣ ਦਾ ਜਿਹੜਾ ਇੱਥੇ ਤੈਅ ਕੀਤਾ ਸੀਗਾ ਤੇ ਐਸਐਸਪੀ ਦਫ਼ਤਰ ਜਿਹੜਾ ਧਰਨਾ ਲਾਉਣ ਵਾਸਤੇ ਇੱਥੇ ਪਹੁੰਚੇ ਹੋਏ ਆ। ਜਦੋਂ ਤੱਕ ਮਜ਼ਦੂਰਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਦੋਂ ਤੱਕ ਸੰਘਰਸ਼ ਸਾਡਾ ਜਾਰੀ ਰਹੂਗਾ ਜੀ।
ਹਾਂ, ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਮੰਨਦੇ ਹੋ ਜਿਹੜਾ ਪ੍ਰਸ਼ਾਸਨ ਧਿਆਨ ਰਿਹਾ ਤੁਹਾਨੂੰ ਪੱਕਾ ਮੋਰਚਾ ਦਾ ਲਾਉਣਾ?
ਦੇਖੋ ਜੀ, ਲਗਾਤਾਰ ਮੋਰਚਾ ਲਾਉਣ ਵਾਸਤੇ ਸਾਨੂੰ ਮਜਬੂਰ ਪ੍ਰਸ਼ਾਸਨ ਨੇ ਕੀਤਾ ਹੈ, ਕਿਉਂਕਿ ਸਰਕਾਰ ਦੇ ਤਿੰਨ ਐਮਐਲਏ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਚੰਦਭਾਨ ਦੇ ਵਿੱਚ ਵੱਡਾ ਕਾਂਡ ਰਚਾਇਆ, ਸ਼ਰੇਆਮ ਪੁਲਿਸ ਦੀ ਹਾਜ਼ਰੀ 'ਚ ਗੋਲੀਆਂ ਚਲਾਈਆਂ, ਬੰਦਿਆਂ ਨੂੰ ਫੱਟੜ ਕੀਤਾ ਹੈ। ਜਾਣੀ ਉਸ ਸਮੇਂ ਫਰੀਦਕੋਟ ਦੀ ਪੁਲਿਸ ਨੇ 93 ਬੰਦਿਆਂ ਤੇ ਪਰਚਾ ਦਰਜ ਕਰਕੇ 42 43 ਬੰਦੇ ਜੇਲ੍ਹ 'ਚ ਮਜ਼ਦੂਰਾਂ ਦੇ ਤਾਂ ਸੁੱਟ ਦਿੱਤੇ ਗਏ। ਜਾਣੀ ਉਲਟਾ ਜਿਹੜੇ ਬੰਦੇ ਗੋਲੀਆਂ ਚਲਾ ਰਹੇ ਆ, ਕੋਠਿਆਂ ਤੇ ਖੜ੍ਹ ਕੇ ਗੋਲੀਆਂ ਚਲਾ ਰਹੇ ਆ, ਥੱਲਿਓਂ ਚਲਾ ਰਹੇ ਆ, ਜਾਣੀ ਉਹਨਾਂ ਦਾ ਵਾਲ ਵਿੰਗਾ ਤੱਕ ਨਹੀਂ ਹੋਇਆ। ਤਾਂ ਉਹ ਪ੍ਰੋਟੈਸਟ ਕਰਕੇ ਅਸੀਂ ਇਹ ਮੰਗ ਕੀਤੀ ਸੀ, ਤਾਂ ਉਹਨਾਂ ਦੇ ਪਰਚਾ ਦਰਜ ਤਾਂ ਹੋ ਗਿਆ, ਐਸਸੀ ਐਸਟੀ ਐਕਟ ਲੱਗ ਗਿਆ, ਤਾਂ 307 ਦਾ ਪਰਚਾ ਦਰਜ ਹੋ ਗਿਆ। ਜਾਣੀ ਜਿਹੜੇ ਦੂਜੇ ਬੰਦੇ ਆ, ਜਦੋਂ ਵੀਡੀਓ ਦੇ ਆਧਾਰ ਦੇ ਉੱਤੇ ਅਸੀਂ ਵੀਡੀਓ ਦਿੱਤੀਆਂ, ਪ੍ਰਸ਼ਾਸਨ ਨੂੰ ਕਿ ਆਹ ਦੇਖੋ, ਜੈਜੀ ਦਾ ਮੁੰਡਾ ਹੈ, ਉਹਦੇ ਵਿੱਚ ਹੋਰ ਮੁੰਡੇ ਆ ਜਿਹੜੇ ਸ਼ਰੇਆਮ ਪਿਸਤੌਲ ਲਈ ਫਿਰਦੇ ਆ, ਪਿਸਤੌਲ ਨਾਲ ਗੋਲੀਆਂ ਚਲਾ ਰਹੇ ਆ, ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ। ਇਹ ਮਾਮਲਾ ਹੈਗਾ। ਦੂਜੀ ਗੱਲ ਇਹ ਹੈ ਕਿ ਜਿਹੜੀ FIR ਦਰਜ ਕੀਤੀ ਹੋਈ ਹੈ, ਉਹ ਗਮਦੂਰ ਧਿਰ ਤੇ ਜਿਹੜੀ FIR ਦਰਜ ਕੀਤੀ ਹੈ, ਉਹ ਪ੍ਰਸ਼ਾਸਨ ਦੇ ਬਿਆਨਾਂ ਤੇ ਹੈ, ਪੁਲਿਸ ਦੇ ਬਿਆਨਾਂ ਤੇ ਹੈ। ਅਸੀਂ ਕਹਿੰਦੇ ਆ ਕਿ 161 ਦੇ ਬਿਆਨਾਂ ਦੇ ਆਧਾਰ ਤੇ, ਮਤਲਬ ਜਿਹੜੇ ਚੰਦਭਾਨ ਦੇ ਪੀੜਤ ਪਰਿਵਾਰ ਹੈਗੇ ਆ, ਉਹਨਾਂ ਦੇ ਬਿਆਨ ਦਰਜ ਕਰਕੇ ਤਾਂ FIR ਦਰਜ ਉਹਨਾਂ ਦੀ ਕੀਤੀ ਜਾਵੇ, ਤਾਂ ਕਿ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੋਵੇ, ਉਹਨਾਂ ਨੂੰ ਸਜ਼ਾ ਠੀਕ ਮਿਲ ਸਕੇ। ਇਹ ਮਾਮਲਾ ਹੈਗਾ। ਇਹ ਤੋਂ ਬਿਨਾਂ ਇਹ ਹੈ ਕਿ ਜੋ ਮਤਲਬ ਮਜ਼ਦੂਰਾਂ ਦੇ ਉੱਤੇ ਪਰਚਾ ਦਰਜ ਕੀਤਾ ਸੀਗਾ, ਠੀਕ ਹੈ, ਲੋਕਾਂ ਦੇ ਦਬਾਅ ਕਾਰਨ ਉਹਨਾਂ ਨੂੰ ਜੇਲ੍ਹ ਦੇ ਵਿੱਚ ਬਾਹਰ ਲੈ ਆਂਦਾ ਹੈ, ਪ੍ਰਸ਼ਾਸਨ ਨੇ ਉਹਨਾਂ ਨੂੰ ਰਿਲੀਫ ਦਿੱਤੀ ਹੈ, ਪਰ ਜਿਹੜੀ FIR ਹੈ ਉਹ ਰੱਦ ਕਰੇ ਪ੍ਰਸ਼ਾਸਨ। ਇਹ ਸਾਡੀਆਂ ਮੰਗਾਂ ਹੈ। ਇਹ ਮੰਗਾਂ ਦੇ ਉੱਤੇ ਲਗਾਤਾਰ ਪ੍ਰਸ਼ਾਸਨ ਸਾਡੀ ਗੱਲ ਮੰਨ ਰਿਹਾ, ਪਰ ਮੰਨ ਕੇ ਮੁੱਕਰ ਰਿਹਾ ਹੈ। ਅਸੀਂ ਇਹ ਸਮਝਦੇ ਹਾਂ ਕਿ ਇੱਥੇ ਪ੍ਰਸ਼ਾਸਨ ਨਾਲੋਂ ਜ਼ਿਆਦਾ ਪਹੁੰਚ ਗਮਦੂਰੇ ਦੀ ਆ, ਜਿਹੜਾ ਗੁੰਡਾ ਹੈ, ਜਿਹੜਾ ਮਤਲਬ ਗੋਲੀਆਂ ਚਲਾ ਰਿਹਾ ਹੈ, ਜਿਹਦੀ ਹਰ ਸਰਕਾਰ ਦੇ ਵਿੱਚ ਪਹੁੰਚ ਹੁੰਦੀ ਆ। ਤਾਂ ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਜਿਹੜਾ MLA ਅਮੋਲਕ ਸਿੰਘ ਹੈ, ਤਾਂ ਗੁਰਦਿੱਤ ਸੇਖੋਂ ਹੈ ਤੇ ਬਲਕਾਰ ਸਿੱਧੂ ਹੈ, ਯਾਨੀ ਇਹ ਤਿੰਨ ਐਮਐਲਏਆਂ ਦੀ ਸ਼ਹਿ ਕਰਕੇ ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ, ਤੁਸੀਂ ਪਿੱਛੇ ਕੈਮਰਾ ਘੁਮਾ ਕੇ ਦੇਖ ਸਕਦੇ ਹੋ ਕਿਵੇਂ ਪੁਲਿਸ ਲਾਈ ਹੋਈ ਹੈ, ਕਿਵੇਂ ਬੈਰੀਗੇਡ ਲੱਗੇ ਹੋਏ ਆ, ਯਾਨੀ ਲੋਕਾਂ ਨੂੰ ਆਪਣੀ ਗੱਲ ਕਹਿਣ ਦਾ ਹੱਕ ਨਹੀਂ ਹੈ। ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਭਾਈ ਇੱਥੇ ਤਾਂ ਆਮ ਲੋਕਾਂ ਦੀ ਸਰਕਾਰ ਹੈਗੀ ਹੈ, ਯਾਨੀ ਪ੍ਰੋਟੈਸਟ ਕਰਨ ਵਾਲਿਆਂ ਵਾਸਤੇ, ਇਨਸਾਫ ਲੈਣ ਵਾਸਤੇ ਧਰਨੇ ਲਾਉਣੇ ਪੈਂਦੇ ਆ ਤੇ ਵੱਡੇ ਵੱਡੇ ਬੈਰੀਗੇਡ ਲਾਏ ਹੋਏ ਆ। ਅਸੀਂ ਅੱਜ ਲਗਾਤਾਰ ਧਰਨਾ ਲਾਉਣ ਵਾਸਤੇ ਇਸ ਵਾਸਤੇ ਮਜਬੂਰ ਹੋਏ ਆ ਕਿ ਪ੍ਰਸ਼ਾਸਨ ਸਾਡੀ ਗੱਲ ਮੰਨ ਕੇ ਉਹਦੇ ਤੋਂ ਮੁੱਕਰ ਰਿਹਾ, ਮੁਨਕਰ ਹੋਇਆ, ਤਾਂ ਅੱਜ ਅਸੀਂ ਇੱਥੇ ਲਗਾਤਾਰ ਧਰਨਾ ਲਾਉਣ ਵਾਸਤੇ ਆਏ ਹਾਂ।